ਸਾਰੀਆਂ ਸ਼ਰਤਾਂ ਪੂਰੀਆਂ ਕਰਨ ਦੇ ਬਾਵਜੂਦ ਅਸਲਾ ਲਾਇਸੈਂਸ ਬਣਾਉਣ ਲਈ ਇੱਕ ਵਿਅਕਤੀ ਨੂੰ ਇੰਨਾ ਖੱਜਲ ਖੁਆਰ ਹੋਣਾ ਪਿਆ ਕਿ ਤੰਗ ਆ ਕੇ ਉਸਨੇ ਕਾਨੂੰਨ ਦਾ ਸਹਾਰਾ ਲਿਆ। ਜੀ ਹਾਂ, ਸੋਮਵਾਰ ਨੂੰ LUDHIANA ਪੁਲਿਸ ਕਮਿਸ਼ਨਰੇਟ 'ਚ ਉਸ ਵੇਲੇ ਖਲਬਲੀ ਮਚ ਗਈ ਜਦੋਂ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਕੋਰਟ ਨੇ LUDHIANA ਪੁਲਿਸ ਕਮਿਸ਼ਨਰੇਟ ਦੀ ਪ੍ਰਾਪਰਟੀ ਅਟੈਚ ਕਰਨ ਦੇ ਨਿਰਦੇਸ਼ ਜਾਰੀ ਕੀਤੇ ਤੇ ਸ਼ਿਕਾਇਤਕਰਤਾ ਅਮਨਦੀਪ ਸਿੰਘ ਆਪਣੇ ਵਕੀਲ ਨਾਲ ਕਾਰਵਾਈ ਲਈ ਪੁਲਿਸ ਕਮਿਸ਼ਨਰੇਟ ਦਫ਼ਤਰ ਪਹੁੰਚਿਆ ਤਾਂ ਉੱਥੇ ਇਸ ਮਾਮਲੇ ਨੂੰ ਸੁਲਝਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ ਤੇ ਅੰਤ ਵਿੱਚ ਸਮਝੌਤਾ ਹੋ ਵੀ ਗਿਆ, ਪਰ LUDHIANA ਪੁਲਿਸ ਨੂੰ ਜਿਸ ਬੇਇੱਜ਼ਤੀ ਤੇ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਉਹ ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ। ਤੇ ਇਸ ਸੰਬੰਧੀ ਪੁਲਿਸ ਕਮਿਸ਼ਨਰ ਤੋਂ ਜਦੋਂ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਕੋਈ ਕੁਝ ਨਾ ਬੋਲਿਆ।
LUDHIANA ਪੁਲਿਸ ਨੂੰ ਅੱਜ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਜਦੋਂ ਇੱਕ ਸ਼ਖਸ ਆਪਣੇ ਵਕੀਲ ਦੇ ਨਾਲ ਕਮਿਸ਼ਨਰ ਆਫਿਸ ਪਹੁੰਚਿਆ। ਉਸ ਦੇ ਵੱਲੋਂ ਕਿਹਾ ਗਿਆ ਕਿ ਆਰਮਜ਼ ਲਾਇਸੈਂਸ ਬਣਾਉਣ ਵਾਸਤੇ ਉਸ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਕਿ ਇਸ ਮਾਮਲੇ ਦੇ ਵਿੱਚ LUDHIANA ਪੁਲਿਸ ਕਮਿਸ਼ਨਰੇਟ ਦੀ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕਰ ਦਿੱਤੀ ਜਾਵੇ। ਇਸ ਪੂਰੇ ਮਾਮਲੇ ਦੇ ਵਿੱਚ ਵਕੀਲ ਅਤੇ ਜੋ ਸ਼ਖਸ ਸੀਗਾ ਉਸ ਦੇ ਵੱਲੋਂ ਪੁਲਿਸ ਨੂੰ ਜਦੋਂ ਅਪਰੋਚ ਕੀਤੀ ਗਈ, ਇੱਥੇ ਪਹੁੰਚਿਆ ਗਿਆ ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ LUDHIANA ਪੁਲਿਸ ਦੇ ਵਿੱਚ ਜੇਕਰ ਪ੍ਰਾਪਰਟੀ ਅਟੈਚ ਹੁੰਦੀ ਹੈ ਤਾਂ ਆਪਣੇ ਆਪ ਦੇ ਵਿੱਚ ਨਿਵੇਕਲਾ ਮਾਮਲਾ ਹੋ ਜਾਂਦਾ। ਪਰ ਹੁਣ ਇਸ ਮਾਮਲੇ ਦੇ ਵਿੱਚ ਅਗਲਾ ਕੀ ਮੋੜ ਆਇਆ, ਤੁਹਾਨੂੰ ਦੱਸਦੇ ਹਾਂ।
ਮਾਮਲਾ ਇਹ ਆਰਮਸ ਲਾਇਸੈਂਸ ਅਪਲਾਈ ਕੀਤਾ ਸੀਗਾ ਅਤੇ ਵਿਦਆਊਟ ਐਨੀ ਰੀਜ਼ਨ ਇਹਨਾਂ ਨੇ ਫਾਈਲ ਮੇਰੀ ਡਿਸਮਿਸ ਕਰਤੀ ਵੀ ਤੈਨੂੰ ਆਰਮਸ ਲਾਇਸੈਂਸ ਨਹੀਂ ਦੇਣਾ। ਅਤੇ ਉਹ ਹੁਣ ਉਸ ਤੋਂ ਬਾਅਦ ਮੈਂ ਕੋਰਟ ਦੇ ਵਿੱਚ ਗਿਆ ਅਤੇ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਮੇਰੇ ਪੱਖ ਦੇ ਵਿੱਚ ਔਡਰ ਦਿੱਤੇ ਨੇ ਵੀ ਮੈਨੂੰ ਆਰਮਸ ਲਾਇਸੈਂਸ ਮਿਲਣਾ ਚਾਹੀਦਾ। ਅਤੇ ਹੁਣ ਇੱਥੇ ਕਮਿਸ਼ਨਰ ਦਫ਼ਤਰ ਆਏ ਹਾਂ ਅਤੇ ਜਿਹੜੀ ਉਹਨਾਂ ਨੇ ਜੱਜ ਸਾਹਿਬ ਨੇ ਔਡਰ ਕੀਤੇ ਨੇ ਵੀ ਆਫਿਸ ਅਟੈਚ ਕੀਤਾ ਜਾਵੇ, ਅਤੇ ਉਹ ਇੱਥੇ ਨਾਲ ਵਕੀਲ ਸਾਹਿਬ ਮੇਰੇ ਨਾਲ ਨੇ ਅਤੇ ਉੱਥੇ ਕਮਿਸ਼ਨਰ ਸਾਹਿਬ ਆਫਿਸ ਬੈਠੇ ਆ ਅਤੇ ਉਹ ਮੀਟਿੰਗ ਚੱਲ ਰਹੀ ਆ ਉਹਨਾਂ ਦੀ। ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਅਸੀਂ ਹੁਣ।
ਤੇ ਕੀ ਕਹਿੰਦੇ ਕੀ ਤੁਹਾਨੂੰ ਬਾਰ-ਬਾਰ ਕੀ ਕਹਿੰਦੇ ਰਹੇ? 2012 ਤੋਂ ਤੁਸੀਂ ਅਪਲਾਈ ਕੀਤਾ, ਕੀ ਕਹਿੰਦੇ ਰਹੇ ਤੁਹਾਨੂੰ?
12 ਤੋਂ ਬਾਅਦ 2014 ਦੇ ਵਿੱਚ ਜਦੋਂ ਕੇਸ ਲਾਇਆ ਸੀ, ਉਸ ਤੋਂ ਬਾਅਦ ਇਹ ਕਹਿਣ ਲੱਗੇ ਵੀ ਹਾਈ ਕੋਰਟ ਦੀਆਂ ਹਦਾਇਤਾਂ ਨੇ ਵੀ ਅਸੀਂ ਤੁਹਾਨੂੰ ਆਰਮਸ ਲਾਇਸੈਂਸ ਨਹੀਂ ਦੇਣਾ, ਜਦ ਕਿ ਇਹ ਨਹੀਂ ਦੱਸ ਸਕੇ ਵੀ ਕਿਹੜੀ ਹਦਾਇਤ 'ਤੇ ਮੈਂ ਖਰਾ ਨਹੀਂ ਉਤਰਦਾ। ਅਤੇ ਹੁਣ ਉਸ ਤੋਂ ਬਾਅਦ ਹੁਣ ਸਾਨੂੰ ਪਿਛਲੇ ਮਹੀਨੇ ਤਰੀਕ 'ਤੇ ਕਹਿ ਰਹੇ ਸੀ ਅਸੀਂ ਤੁਹਾਨੂੰ ਆਰਮਸ ਲਾਇਸੈਂਸ ਦੇ ਦੇਣਾ ਅਤੇ ਤੁਸੀਂ ਕੋਰਟ ਦੇ ਵਿੱਚ ਅਗਲੀ ਪੈਰਵਾਈ ਨਾ ਕਰੋ, ਅਤੇ ਹਜੇ ਤੱਕ ਇਹਨਾਂ ਨੇ ਕੁਛ ਨਹੀਂ ਕੀਤਾ। ਅਤੇ ਐਟ ਲਾਸਟ ਫਿਰ ਮੈਨੂੰ ਐਫੀਡੇਵਿਟ ਦੇਣਾ ਪਿਆ ਕਿ ਮੈਨੂੰ ਆਰਮਸ ਲਾਇਸੈਂਸ ਨਹੀਂ ਦੇ ਰਹੇ ਹੈਗੇ ਅਤੇ ਟਾਈਮ ਪਾਸ ਕਰ ਰਹੇ ਨੇ ਅੱਗੇ ਤੋਂ ਅੱਗੇ। ਅਤੇ ਫਿਰ ਮੈਂ ਨਿਊ ਔਡਰ ਲੈ ਕੇ ਆਇਆ ਆਪਣੇ ਵਕੀਲ ਸਾਹਿਬ ਦੇ ਥਰੂ ਵੀ ਆਫਿਸ 'ਤੇ ਨਾ ਅਟੈਚ ਕੀਤਾ ਜਾਵੇ।
ਤੇ ਉਹ ਕਮਿਸ਼ਨਰ ਆਫਿਸ ਨੇ ਇਹਨੂੰ ਮਨਾ ਕਰਤਾ ਲਾਇਸੈਂਸ ਦੇਣ ਨੂੰ। ਉਸ ਤੋਂ ਬਾਅਦ 2014 ਦੇ ਵਿੱਚ ਅਮਨਦੀਪ ਸਿੰਘ ਨੇ ਇੱਕ ਸਿਵਲ ਸੂਟ ਫਾਈਲ ਕੀਤਾ ਵੀ ਮੈਨੂੰ ਆਰਮਜ਼ ਲਾਇਸੈਂਸ ਇਸ਼ੂ ਕੀਤਾ ਜਾਵੇ। ਉਹ 21/10/2014 ਨੂੰ ਫਾਈਲ ਕੀਤਾ ਸੀ ਤੇ 21/7/2016 ਨੂੰ ਇਹ ਡਿਕਰੀ ਪਾਸ ਹੋ ਗਈ ਸੀ। ਉਸ ਤੋਂ ਬਾਅਦ ਇਹਨੇ ਐਗਜ਼ੀਕਿਊਸ਼ਨ ਲਾਈ।
ਹੂੰ
ਐਗਜ਼ੀਕਿਊਸ਼ਨ ਲਾਉਣ ਤੋਂ ਬਾਅਦ ਇਹਨਾਂ ਨੇ ਆਬਜੈਕਸ਼ਨ ਵਗੈਰਾ ਫਾਈਲ ਕੀਤੇ, ਉਹ ਇਹਨਾਂ ਦੇ ਡਿਸਮਿਸ ਹੋ ਗਏ।
ਹੂੰ
ਉਹ ਆਬਜੈਕਸ਼ਨ ਡਿਸਮਿਸ ਹੋਣ ਤੋਂ ਬਾਅਦ ਕਮਿਸ਼ਨਰ ਸਾਹਿਬ ਦੇ ਵਾਰੰਟ ਵੀ ਜਾਰੀ ਹੋਏ, ਉਹ ਤਮੀਲ ਨਹੀਂ ਹੋ ਸਕੇ। ਉਸ ਤੋਂ ਬਾਅਦ ਹੁਣ ਜਿਹੜਾ ਕਮਿਸ਼ਨਰ ਆਫਿਸ ਔਰ ਇਹਨਾਂ ਦੀ ਜਿਹੜੀ ਮੂਵੇਬਲ ਹੋਰ ਜਿਹੜਾ ਫਰਨੀਚਰ ਵਗੈਰਾ ਪ੍ਰਾਪਰਟੀ ਹੈ, ਉਹ ਨਾਲ ਅਟੈਚ ਕਰਨ ਵਾਸਤੇ ਅਸੀਂ ਐਪਲੀਕੇਸ਼ਨ ਦਿੱਤੀ ਹੈ। ਉਹ ਕੋਰਟ ਨੇ ਐਪਲੀਕੇਸ਼ਨ ਐਕਸੈਪਟ ਕਰ ਲਈ ਔਰ ਬੈਲਫ ਨੂੰ ਭੇਜਿਆ ਹੈ ਇਹਨਾਂ ਦਾ ਆਫਿਸ ਅਟੈਚ ਕਰਨ ਵਾਸਤੇ ਔਰ ਜਿਹੜੀ ਹੈ ਫਰਨੀਚਰ ਇਹਨਾਂ ਦਾ ਅਟੈਚ ਕਰਨ।
ਮਾਮਲੇ 'ਤੇ ਹੁਣ ਅਗਲੀ ਕੀ ਕਾਰਵਾਈ ਹੋਵੇਗੀ ਸਰ?
ਹੁਣ 5/3 ਤਰੀਕ ਹੈ, ਬੈਲਫ ਨੇ ਆਪਣੀ ਰਿਪੋਰਟ ਦੇਣੀ ਹੈ ਕੋਰਟ ਦੇ ਵਿੱਚ ਜਾ ਕੇ, ਤੇ ਅਗਰ ਇਹ ਨਹੀਂ ਇਸ਼ੂ ਕਰਨਗੇ ਲਾਇਸੈਂਸ ਤਾਂ ਇਹਦੀ ਆਕਸ਼ਨ ਵਗੈਰਾ ਕਰੋ ਕੋਰਟ ਜੋ ਵੀ ਆ, ਜਾਂ ਤਾਲਾ ਲਗਾਉਣ ਦਾ ਆਰਡਰ ਕਰਦੀ ਆ, ਉਹ ਕੋਰਟ ਤੇ ਡਿਪੈਂਡ ਕਰਦਾ।
ਅੱਛਾ, ਕਦੋਂ ਇਹ ਕਿਹੜੇ ਜੱਜ ਸਾਹਿਬ ਨੇ ਆਰਡਰ ਕੀਤੇ ਜੀ?
ਇਹ ਜੱਜ ਸਾਹਿਬ ਹੈਗੇ ਆ ਮੈਡਮ ਸੁਮਿਤ ਸੱਭਰਵਾਲ।
ਹਾਲਾਂਕਿ ਇਸ ਮਾਮਲੇ ਤੇ ਪੁਲਿਸ ਦੇ ਸੀਨੀਅਰ ਅਧਿਕਾਰੀ ਅਤੇ ਕਮਿਸ਼ਨਰ ਆਫ ਪੁਲਿਸ LUDHIANA ਨੇ ਬੋਲਣ ਤੋਂ ਇਨਕਾਰ ਕੀਤਾ ਹੈ, ਪਰ ਇੱਕ ਗੱਲ ਸਾਫ਼ ਹੈ ਕਿ LUDHIANA ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਹੈ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, LUDHIANA।